ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਗਾਥਾ ਬਾਣੀ ਪੰਜਵੇਂ ਸਤਿਗੁਰੂ ਜੀ ਦੀ ਕ੍ਰਿਤ ਹੈ, ਰਚਨਾ ਹੈ। ਬਾਈ ਨੰਬਰ ਸ਼ਲੋਕ ਆਪ ਸੰਗਤਾਂ ਦੇ ਨਾਲ ਸਾਂਝਾ ਕਰਨ ਜਾ ਰਿਹਾ। ਆਓ ਸਭ ਤੋਂ ਪਹਿਲਾਂ ਇਸ ਸ਼ਲੋਕ ਦਾ ਪਾਠ ਪੜ੍ਹਦੇ ਹਾਂ। ਸਰਬ ਦੋਖ ਪਰੰ ਤਿਆਗੀ, ਸਰਬ ਧਰਮ ਦ੍ਰਿੜੰਤਣ ਹੈ, ਲਬਧੇਣ ਸਾਧ ਸੰਗੇਣ ਨਾਨਕ ਮਸਤਕ ਲਿਖਿਆਣ ਹੈ। ਇਸ ਤਰ੍ਹਾਂ ਉਚਾਰਨ ਹੈ। ਆਓ ਹੁਣ ਇਹਨਾਂ ਸ਼ਬਦਾਂ ਦੇ ਅਰਥਾਂ ਨੂੰ ਸਮਝੀਏ। ਸਰਬ ਦੋਖ, ਸਾਰੇ ਦੋਸ਼, ਸਾਰੇ ਔਗਣ, ਪਰੰ ਤਿਆਗੀ। ਪਰੰ ਦਾ ਮਤਲਬ ਹੁੰਦਾ ਪੂਰੀ ਤਰ੍ਹਾਂ, ਤਿਆਗੀ ਮਤਲਬ ਤਿਆਗ ਕਰਨਾ। ਸਾਰਿਆਂ ਦੋਖਾਂ ਦਾ, ਦੋਸ਼ਾਂ ਦਾ ਪੂਰੀ ਤਰ੍ਹਾਂ ਤਿਆਗ ਕਰ ਦੇਣਾ। ਸਰਬ ਧਰਮ ਦ੍ਰਿੜੰਤਣ ਹੈ। ਦੱਦਾ ਸਿਹਾਰੀ ਪੈਰ ਚ ਰਾਰਾ, ਰਾੜੇ ਨੂੰ ਟਿੱਪੀ, ਤੱਤਾ ਨਾਣਾ, ਅੱਗੇ ਵਿਸਰਗਾਂ ਚਿੰਨ੍ਹ ਨੇ। ਇਸ ਦਾ ਉਚਾਰਨ ਜਿਹੜਾ ਹੈ ਹਾਹੇ ਦੇ ਰੂਪ ਦੇ ਵਿੱਚ ਕੀਤਾ ਜਾਂਦਾ ਹੈ। ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਨੇ ਵੀ ਸਪੈਸ਼ਲ ਤੌਰ ਤੇ ਪਾਠ ਦਰਪਣ ਦੇ ਵਿੱਚ ਲਿਖਿਆ ਹੋਇਆ ਕਿ ਇਹਨੂੰ ਦ੍ਰਿੜੰਤਣ ਹੈ, ਹਾ ਲਾ ਕੇ ਉਚਾਰਨ ਕਰਨਾ ਹੈ। ਤੋ ਦ੍ਰਿੜੰਤਣ ਹੈ ਭਾਵ ਦ੍ਰਿੜ ਕਰਨਾ, ਪੱਕਾ ਕਰਨਾ। ਸਤਿਗੁਰੂ ਕਹਿੰਦੇ ਨੇ ਸਾਰਿਆਂ ਹੀ ਦੋਖਾਂ ਦਾ ਤਿਆਗ ਕਰ ਦੇਣਾ, ਸਾਰੇ ਧਰਮਾਂ ਦਾ, ਭਾਵ ਧਰਮ ਦੇ ਵਿੱਚ ਦ੍ਰਿੜੰਤ ਪੱਕਾ ਹੋ ਜਾਣਾ, ਧਰਮ ਨੂੰ ਹਿਰਦੇ ਦੇ ਵਿੱਚ ਪੱਕਾ ਕਰ ਲੈਣਾ। ਇਹ ਜਿਹੜਾ ਗੁਣ ਹੈ ਸਾਰਿਆਂ ਦੋਖਾਂ ਨੂੰ ਤਿਆਗਣ ਦਾ, ਧਰਮ ਨੂੰ ਹਿਰਦੇ ਦੇ ਵਿੱਚ ਪੱਕਾ ਕਰ ਲੈਣ ਦਾ, ਕਿੱਥੋਂ ਲੱਭਦਾ ਇਹ ਗੁਣ? ਲਬਧੇਣ ਸਾਧ ਸੰਗੇਣ। ਇਹ ਲੱਭਦਾ ਭਾਈ ਸਾਧ ਸੰਗਤ ਦੇ ਵਿੱਚੋਂ। ਪਰ ਮਿਲਦਾ ਕਿਸ ਨੂੰ ਹੈ? ਨਾਨਕ, ਹੇ ਨਾਨਕ, ਮਸਤਕ, ਮਸਤਕ ਦੇ ਕੱਕੇ ਨੂੰ ਸਿਹਾਰੀ ਹੈ, ਉਚਾਰਨ ਹੈ ਮੱਥੇ ਉੱਤੇ। ਅੱਗੇ ਹੈ ਲਿਖਿਆ ਹੈ, ਲੱਲੇ ਨੂੰ ਸਿਹਾਰੀ, ਖੱਖਾ ਪੈਰ ਵਿੱਚ ਜਈਆ ਨਾਣਾ। ਜਦੋਂ ਉਚਾਰਨ ਕਰਾਂਗੇ, ਜ਼ਈਏ ਨੇ ਸਿਹਾਰੀ ਪਲੱਸ ਐੜੇ ਵਿੱਚ ਬਦਲਣਾ। ਲੱਲੇ ਸਿਹਾਰੀ ਜਿਹੜੀ ਜਈਏ ਦੀ ਸਿਹਾਰੀ ਬਣੀ ਖੱਖੇ ਤੇ ਚਲੀ ਗਈ, ਨਾਲ ਐੜਾ, ਅੱਗੇ ਨਾਣਾ, ਦੋਨੇ ਵਿਸਰਗਾਂ ਦਾ ਜਿਹੜਾ ਹਾਹਾ ਉਚਾਰਨ ਹੋਵੇਗਾ ਲਿਖਿਆ ਹੈ, ਤੇ ਅਰਥ ਹੈ ਲਿਖਿਆ ਹੋਇਆ ਲੇਖ।
ਸਤਿਗੁਰੂ ਕਹਿੰਦੇ ਨੇ ਕਹਿੰਦੇ ਨੇ ਹੇ ਨਾਨਕ, ਜਿਸ ਦੇ ਮੱਥੇ ਤੇ ਲੇਖ ਲਿਖਿਆ ਹੁੰਦਾ ਉਸ ਮਾਲਕ ਨੇ, ਉਹਨੂੰ ਸਾਧ ਸੰਗਤ ਦੀ ਪ੍ਰਾਪਤੀ ਹੁੰਦੀ ਹੈ ਔਰ ਸੰਗਤ ਦੇ ਵਿੱਚ ਨਾਮ ਜਪ ਕੇ, ਬੰਦਗੀ ਕਰਕੇ ਉਹ ਸਾਰੇ ਦੋਖਾਂ ਦਾ ਤਿਆਗ ਕਰ ਦਿੰਦਾ ਹੈ ਤੇ ਧਰਮ ਦੇ ਵਿੱਚ ਪੱਕਾ ਹੋ ਜਾਂਦਾ ਹੈ। ਉਹ ਆਪਣੇ ਧਰਮ ਦੇ ਵਿੱਚ ਪੂਰਨ ਤੌਰ ਤੇ ਪੱਕਾ ਹੋ ਜਾਂਦਾ। ਸੋ ਇਸ ਤਰੀਕੇ ਨਾਲ ਸਤਿਗੁਰ ਸਮਝਾਉਂਦੇ ਨੇ। ਗਿਆਨੀ ਹਰਬੰਸ ਸਿੰਘ ਜੀ ਉਹਨਾਂ ਨੇ ਜਿਹੜੇ ਅਰਥ ਕੀਤੇ ਨੇ ਕਿ ਨਾਨਕ ਸਤਿਗੁਰੂ ਜੀ ਕਹਿੰਦੇ ਨੇ ਕਿ ਜਿਸ ਮਨੁੱਖ ਦੇ ਮੱਥੇ ਦੇ ਉੱਤੇ ਲੇਖ ਲਿਖੇ ਹੁੰਦੇ ਨੇ, ਉਹਨੂੰ ਸਾਧ ਸੰਗਤ ਦੀ ਪ੍ਰਾਪਤੀ ਹੁੰਦੀ ਹੈ ਔਰ ਉਹ ਸਾਰੇ ਦੋਖਾਂ ਦਾ ਤਿਆਗ ਕਰ ਦਿੰਦਾ ਹੈ, ਸਾਰਿਆਂ ਧਰਮਾਂ ਦੇ ਵਿੱਚ ਦ੍ਰਿੜੰਤ ਹੋ ਜਾਂਦਾ, ਨਾਮ ਦੇ ਵਿੱਚ ਪੱਕਾ ਹੋ ਜਾਂਦਾ। ਸੋ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਜਿਹੜਾ ਮਨੁੱਖ ਸਾਧ ਸੰਗਤ ਵਿੱਚ ਬੈਠਦਾ, ਉਹਦਾ ਪਰਮਾਤਮਾ ਨੇ ਮਸਤਕ ਦੇ ਉੱਤੇ ਲਿਖਿਆ ਹੁੰਦਾ। ਤੋ ਜੇ ਨਹੀਂ ਲਿਖਿਆ ਫਿਰ ਕਿਵੇਂ ਲਿਖਾਈਏ? ਵਾਰ-ਵਾਰ ਗੁਰੂ ਚਰਨਾਂ ਚ ਅਰਜ਼ੀ ਪਾ ਕੇ, ਵਾਰ-ਵਾਰ ਗੁਰੂ ਨੂੰ ਯਾਦ ਕਰਕੇ, ਅਰਦਾਸਾਂ ਕਰਕੇ ਕਿ ਮਾਲਕ ਆਪਣਾ ਨਾਮ ਦੇ, ਕਰ ਕਿਰਪਾ ਹਰ ਨਾਮ ਦੇ। ਇਸ ਤਰੀਕੇ ਨਾਲ ਸਤਿਗੁਰ ਸਾਨੂੰ ਸਮਝਾਉਂਦੇ, ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ। ਮੰਗਣਾ ਕਿਆ ਹੈ? ਸਾਧ ਸੰਗਤ, ਕਿ ਮਹਾਰਾਜ ਸੰਗਤ ਬਖਸ਼, ਕਿਉਂਕਿ ਤੇਰੀ ਜਿਹੜੀ ਸੰਗਤ ਹੈ ਨਾ, ਉਹ ਪਾਪਾਂ ਨੂੰ ਕੱਢ ਦਿੰਦੀ ਹੈ। ਸੋ ਸੰਗਤ ਤੇ ਪ੍ਰਮਾਤਮਾ ਦਾ ਨਾਮ, ਗੁਰੂ ਕੀ ਸੰਗਤ ਪ੍ਰਮਾਤਮਾ ਦਾ ਨਾਮ ਹੀ ਮੰਗਣਾ, ਉਹਦੇ ਨਾਲ ਧਰਮ ਦੇ ਵਿੱਚ ਦ੍ਰਿੜ ਹੋਵਾਂਗੇ, ਸਾਰੇ ਦੋਖਾਂ ਦਾ ਤਿਆਗ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।